ਲੋਕ ਫੀਮ ਭੁੱਕੀ ਪਹਿਲਾਂ ਵੀ ਖਾਂਦੇ ਸੀਗੇ, ਪਰ ਕਹਿੰਦੇ ਉਨੀ ਜ਼ਿਆਦਾ ਸਮੱਸਿਆ ਨਹੀਂ ਹੋਈ ਜਿਹੜੀ ਅੱਜ ਕੱਲ੍ਹ ਸਿੰਥੈਟਿਕ ਨਸ਼ਾ ਹੋ ਗਿਆ, ਚਿੱਟੇ ਦਾ ਨਸ਼ਾ ਹੋ ਗਿਆ, ਇਸ ਨਾਲ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਹੈ।
ਦੋ ਜਣਿਆਂ ਦਾ ਰੋਲ ਸਭ ਨਾਲੋਂ ਜ਼ਿਆਦਾ ਰਹਿੰਦਾ। ਪਹਿਲੇ ਨੰਬਰ ਤੇ ਸਾਈਕੈਟ੍ਰਿਸਟ, ਦੂਜੇ ਨੰਬਰ ਤੇ ਪੇਸ਼ੈਂਟ ਦਾ ਖੁਦ। ਅਗਰ ਪੇਸ਼ੈਂਟ ਛੱਡਣਾ ਚਾਹੁੰਦਾ ਹੈ, ਵਿਲਿੰਗ ਹੈ, ਤਾਂ ਬਿਲਕੁਲ ਛੱਡਿਆ ਜਾ ਸਕਦਾ ਹੈ, ਬਹੁਤ ਅੱਛੇ ਤਰੀਕੇ ਨਾਲ ਤੇ ਬਹੁਤ ਜਲਦੀ ਛੱਡਿਆ ਜਾ ਸਕਦਾ ਹੈ ਇਸ ਚੀਜ਼ ਨੂੰ।
ਪਰ ਕੁਝ ਲੋਕ ਨੇ ਕਹਿੰਦੇ ਮਾਨਸਿਕ ਵੀ ਹੈਗੇ ਨੇ, ਕਈ ਵਾਰ ਉਹਨੂੰ ਉਹਨਾਂ ਨੂੰ ਬਿਮਾਰੀ ਦਾ ਪਤਾ ਨਹੀਂ ਲੱਗਦਾ, ਉਹ ਖੁਦ ਖੁਦ ਚ ਬਿਮਾਰ ਹੁੰਦੇ ਰਹਿੰਦੇ ਨੇ, ਉਹ ਕਿਵੇਂ ਆਇਡੈਂਟੀਫਾਈ ਹੁੰਦਾ ਫਿਰ ਉਹ- ਉਹਦੇ ਵੀ ਤੁਹਾਡੇ ਕੋਲ ਇਲਾਜ ਹੈਗੇ ਨੇ?
ਕੈਮੀਕਲ ਡਿਸਟਰਬੈਂਸਿਸ, ਇੰਬੈਲੈਂਸਿਸ ਹੁੰਦੇ ਹੈਗੇ ਆ ਜਿਹੜੇ ਕਿ ਆਪਣੇ ਦਿਮਾਗ 'ਚ ਹੋ ਜਾਂਦੇ ਆ, ਇੰਨੇ ਕੁ ਕਾਮਨ ਹੈਗੇ ਆ। ਇਹ ਮੈਡੀਸਨ ਨਾਲ, ਥੋੜ੍ਹੀ ਜਿਹੀ ਮੈਡੀਸਨ ਨਾਲ, ਜ਼ਿਆਦਾ ਰੋਲ ਕਾਉਂਸਲਿੰਗ ਨਾਲ ਠੀਕ ਹੋ ਜਾਂਦੇ ਨੇ, ਬਿਲਕੁਲ ਠੀਕ ਹੋ ਜਾਂਦੇ ਨੇ।
Punjab ਅੰਦਰ ਜਿੱਥੇ ਨਸ਼ੇ ਦੀ ਵੱਡੀ ਸਮੱਸਿਆ ਹੈ, ਨਸ਼ੇ ਦੇ ਨੌ- ਨਾਲ ਨੌਜਵਾਨ ਆਪਣੀ ਜਵਾਨੀ ਖਰਾਬ ਕਰ ਰਹੇ ਨੇ, ਉੱਥੇ ਹੀ ਦਿਮਾਗੀ ਪਰੇਸ਼ਾਨੀ ਹੈ ਜਿਹੜੀ ਉਹ ਵੀ ਬਹੁਤ ਸਾਰੇ ਮ- ਉਸ ਨਾਲ ਮਰੀਜ਼ ਨੇ, ਬਹੁਤ ਸਾਰੇ ਨੌਜਵਾਨ, ਹਰ ਇੱਕ ਵਰਗ ਇਸ ਦਿਮਾਗੀ ਪਰੇਸ਼ਾਨੀ ਨਾਲ ਪਰੇਸ਼ਾਨ ਹੈ, ਪਰ ਇਸ ਤੋਂ ਬਾਰੇ ਉਹਨਾਂ ਨੂੰ ਨਹੀਂ ਪਤਾ ਲੱਗਦਾ। ਜਿਸ ਬਾਰੇ ਸਾਡੇ ਨਾਲ ਅੱਜ ਪਾਰਕ ਹਸਪਤਾਲ ਤੋਂ ਮਾਹਿਰ ਡਾਕਟਰ ਨੇ, ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਕਿ ਆਖਰ ਇਹ ਕਿਸ ਤਰ੍ਹਾਂ ਬਿਮਾਰੀ ਹੈ, ਕਿਸ ਤਰ੍ਹਾਂ ਬੰਦੇ ਨੂੰ ਪਤਾ ਲੱਗਦਾ ਹੈ, ਇਸ ਬਾਰੇ ਪੂਰੀ ਗੱਲਬਾਤ ਨੇ, ਇਲਾਜ ਬਾਰੇ ਵੀ ਪੁੱਛਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ PTC News.
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ
ਡਾਕਟਰ ਸਾਹਿਬ, Punjab ਸਭ ਤੋਂ ਪਹਿਲਾਂ ਤਾਂ ਤੁਹਾਡੇ ਬਾਰੇ ਦੱਸੋ, ਅਹ ਤੁਸੀਂ ਇੱਥੇ ਆਏ, ਡਾਕਟਰ ਸਾਹਿਬ ਜੁਆਇਨ ਕੀਤਾ ਹੈਗਾ, ਪਹਿਲਾਂ ਤੁਸੀਂ ਕਿੱਥੇ ਕਿੱਥੇ ਜੌਬ ਕੀਤੀ, ਤੁਹਾਡੀ ਕੀ ਡੈਜਿਗਨੇਸ਼ਨ?
ਹਾਂਜੀ, ਮੈਂ ਐਮ ਡੀ ਡੀ ਐਨ B psychiatrist ਹੈਗਾ। ਮੈਂ ਆਪਣੀ ਐਮ ਡੀ ਡਿਗਰੀ ਮਨੀਪਾਲ ਕਰਨਾਟਕਾ ਤੋਂ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਪ੍ਰਾਈਵੇਟ ਪ੍ਰੈਕਟਿਸ ਕਰ ਰਿਹਾ। ਮੈਨੂੰ ਇੱਥੇ ਆਏ ਨੂੰ ਇੱਕ ਮਹੀਨਾ ਹੋ ਗਿਆ ਹੈ ਪਾਰਕ ਹਸਪੀਟਲ ਦੇ ਵਿੱਚ, ਜਿਹਦੇ ਵਿੱਚ ਮੈਂ ਬਹੁਤ ਜ਼ਿਆਦਾ ਇਹਨਾਂ ਜੋ ਇਹ ਗੱਲ ਕਰ ਰਹੇ ਸੀਗੇ ਨਸ਼ੇ ਦੀ ਜੋ ਪ੍ਰੋਬਲਮ ਮੈਂ ਬਹੁਤ ਜ਼ਿਆਦਾ ਫੇਸ ਕੀਤੀ ਹੈਗੀ, ਜੋ ਪੇਸ਼ੈਂਟਸ ਮੇਰੇ ਕੋਲ ਆ ਰਹੇ ਨੇ, ਕਿਸ ਪ੍ਰੋਬਲਮ ਨਾਲ ਆ ਰਹੇ ਨੇ ਤੇ ਕਿਵੇਂ ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਹੈਗਾ, ਉਸ ਚੀਜ਼ ਬਾਰੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੀ ਕਿ ਨਸ਼ੇ ਦੀ ਇੰਨੀ ਕੁ ਜ਼ਿਆਦਾ ਪ੍ਰੋਬਲਮ Punjab 'ਚ ਵੱਧ ਚੁੱਕੀ ਹੈ ਤੇ ਜਿਹਦੇ ਜਿਹਦਾ ਕੋਈ ਵੀ ਸੋਲਿਊਸ਼ਨ ਨਹੀਂ ਮਿਲ ਪਾ ਰਿਹਾ। ਤੇ ਇਹਦੇ ਵਿੱਚ ਇਕੱਲਾ ਨਸ਼ਾ ਇੱਕ ਸਰੀਰਕ ਤੋੜ ਦੇ ਨਾਲ ਨਾਲ ਇੱਕ ਮਾਨਸਿਕ ਵੀ ਤੋੜ ਲੱਗਦੀ ਹੈ, ਜਿਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਤੇ ਉਹਦੇ ਬਾਰੇ ਆਪਾਂ ਨੂੰ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਨਸ਼ਾ ਇੰਨਾ ਵੱਧ ਗਿਆ, ਤੁਸੀਂ ਦੇਖੋ ਜਿਵੇਂ ਕਿ ਚਿੱਟਾ ਹੋ ਗਿਆ, ਅਫੀਮ ਹੋ ਗਈ, ਭੁੱਕੀ ਹੋ ਗਈ, ਇੱਦਾਂ ਦੇ ਨਸ਼ੇ, ਸਿੰਥੈਟਿਕ ਨਸ਼ਾ ਅੱਜ ਕੱਲ੍ਹ ਇੰਨਾ ਕਾਮਨ ਹੋ ਗਿਆ ਜਿਹਦੇ ਬਾਰੇ ਕੋਈ ਅਵੇਅਰਨੈਸ ਨਹੀਂ ਹੈਗੀ ਲੋਕਾਂ ਦੇ ਵਿੱਚ ਤੇ ਇਹਦੇ ਨਾਲ ਸਟਿਗਮਾ ਇੰਨਾ ਕੁ ਜੁੜਿਆ ਹੋਇਆ ਕਿ ਲੋਕ ਦੇਖ ਦਿਖਾਉਣਾ ਵੀ ਨਹੀਂ ਚਾਹੁੰਦੇ। ਕਿਉਂ ਕਿਉਂ ਨਹੀਂ ਦਿਖਾਉਣਾ ਚਾਹੁੰਦੇ? ਸਮਾਜ ਨੂੰ ਪਤਾ ਲੱਗ ਜਾਏਗਾ ਕਿ ਮੈਂ ਨਸ਼ਾ ਕਰ ਰਿਹਾ, ਬਟ ਉਹਦੇ ਜੋ ਕੌਂਸੀਕੁਐਂਸਿਸ, ਜੋ ਆਪਾਂ ਉਹਦੇ ਰਿਜ਼ਲਟ ਮਿਲ ਰਿਹਾ ਆਪਾਂ ਨੂੰ, ਉਹਦੇ ਬਾਰੇ ਕੋਈ ਦੇਖ ਨਹੀਂ ਰਿਹਾ। ਇੰਨਾ ਜ਼ਿਆਦਾ ਫਾਈਨੈਂਸ਼ੀਅਲ ਲੋਸ ਹੋ ਰਿਹਾ, ਇੰਨਾ ਜ਼ਿਆਦਾ ਇਕਨੋਮਿਕ ਬਰਡਨ ਪੈ ਰਿਹਾ, ਪੂਰੀ ਫਾਈਨੈਂਸ਼ੀਅਲ ਬਰਡਨ ਪੈ ਰਿਹਾ ਤੇ ਨਾਲ ਨਾਲ ਕੇਅਰ ਗਿਵਰ ਬਰਡਨ ਵੀ ਹੈਗਾ, ਜਿਵੇਂ ਕਿ ਲੋਕੀ ਉਹਨਾਂ ਦੇ ਨਾਲ ਜਿਹੜੇ ਘਰ ਦੇ ਆ ਉਹ ਵੀ ਪਰੇਸ਼ਾਨ ਨੇ ਵੀ ਇਹਨਾਂ ਦਾ ਕੀ ਕੀਤਾ ਜਾਵੇ। ਤਾਂ ਉਹਦੇ ਲਈ ਅਸੀਂ ਹਮੇਸ਼ਾ ਚੌਵੀ ਘੰਟੇ ਹਾਜ਼ਰ ਹੈਗੇ ਹਾਂ ਉਹਨਾਂ ਲਈ। ਤਾਂ ਤੁਸੀਂ
ਡਾਕਟਰ ਸਾਹਿਬ, ਕਿਹੜੇ ਕਿਹੜੇ ਨਸ਼ੇ ਆ ਜਿਹੜੇ ਅੱਜ ਕੱਲ੍ਹ ਤੁਹਾਡੇ ਕੋਲ ਆ ਰਹੇ? ਜਿਵੇਂ ਕਿ ਲੋਕ ਫੀਮ ਭੁੱਕੀ ਪਹਿਲਾਂ ਵੀ ਖਾਂਦੇ ਸੀਗੇ, ਪਰ ਕਹਿੰਦੇ ਉਨੀ ਜ਼ਿਆਦਾ ਸਮੱਸਿਆ ਨਹੀਂ ਹੋਈ। ਜਿਹੜੀ ਅੱਜ ਕੱਲ੍ਹ ਸਿੰਥੈਟਿਕ ਨਸ਼ਾ ਹੋ ਗਿਆ, ਚਿੱਟੇ ਦਾ ਨਸ਼ਾ ਹੋ ਗਿਆ, ਇਸ ਨਾਲ ਜ਼ਿਆਦਾ ਪ੍ਰੋਬਲਮ ਆਉਂਦੀ ਹੈਗੀ ਹੈ। ਤੇ ਕੀ ਕੀ ਪ੍ਰੋਬਲਮ ਆਉਂਦੀਆਂ ਹੈਗੀਆਂ ਤੇ ਉਹਦਾ ਹੱਲ ਵੀ ਕੋਈ ਹੈਗਾ? ਉਹ ਤਾਂ ਇਹ ਵੀ ਕਹਿ ਜਾ- ਕਹਿ ਰਹੇ ਲੋਕ ਵੀ ਜਿੱਥੇ ਸਿੰਥੈਟਿਕ ਨਸ਼ਾ ਲੈਂਦਾ ਪਰ ਉਹਦਾ ਹੱਲ ਨਹੀਂ, ਜਦੋਂ ਤੋੜ ਇੰਨੀ ਲੱਗਦੀ ਹੈਗੀ ਹੈ ਕਿ ਉਹ ਨਸ਼ਾ ਛੱਡ ਹੀ ਨਹੀਂ ਸਕਦਾ।
ਇਹ ਇਹ ਦੇਖੋ ਜੀ, ਪਹਿਲਾਂ ਪੁਰਾਣੇ ਜ਼ਮਾਨੇ 'ਚ ਅਫੀਮ ਲੈਂਦੇ ਸੀ ਲੋਕੀ, ਉਹ ਲੈ ਲੈ ਰਹੇ ਸੀਗੇ, ਨੱਬੇ ਨੱਬੇ ਸਾਲ ਤੱਕ ਲੈ ਰਹੇ ਸੀਗੇ, ਬਟ ਉਹ ਹੁਣ ਇਹ ਚੀਜ਼ਾਂ ਇੰਨੀਆਂ ਜ਼ਿਆਦਾ ਮਿਲਾਵਟ ਦੀ ਮਿਲਣ ਲੱਗ ਗਈ। ਸਿੰਥੈਟਿਕ, ਜਿਹੜਾ ਆਪਾਂ ਸਿੰਥੈਟਿਕ ਨਸ਼ਾ ਕਹਿੰਦੇ ਹਾਂ, ਉਹਦੇ ਵਿੱਚ ਇੰਨੀ ਕੁ ਜ਼ਿਆਦਾ ਮਿਲਾਵਟ ਹੁੰਦੀ ਹੈ, ਜਦੋਂ ਹੀ ਪੇਸ਼ੈਂਟ ਛੱਡਦਾ ਉਹਨੂੰ ਇੰਨੀ ਤੋੜ ਪੈਂਦੀ ਸਰੀਰਕ ਤੋੜ, ਉਹਦੇ ਹੱਥ ਪੈਰ ਟੁੱਟਣ ਲੱਗ ਜਾਂਦੇ ਹੈ, ਉਹਨੂੰ ਵਾਸੀ ਆਉਂਦੀ ਹੈ, ਉਹਨੂੰ ਕਬ ਉਹਨੂੰ ਲੂਜ਼ ਮੋਸ਼ਨ ਲੱਗ ਜਾਂਦੇ ਹੈ, ਉਹਨੂੰ ਇੰਨੀ ਕੁ ਜ਼ਿਆਦਾ ਮਾਨਸਿਕ ਤੋੜ ਪੈਂਦੀ ਹੈ ਕਿ ਉਹਦਾ ਕੋਈ ਇਲਾਜ ਨਹੀਂ ਹੋ ਪਾਉਂਦਾ। ਅਤੇ ਉਹਦੇ ਲਈ ਸਾਈਕੈਟਰਿਸਟ ਦਾ ਦਿਖਾਉਣਾ, ਉਹਨਾਂ ਨੂੰ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਉਹੀ ਸਮਝ ਸਕਦੇ ਵੀ ਇਸ ਚੀਜ਼ ਦਾ ਕੀ ਇਲਾਜ ਹੈਗਾ। ਇਸ ਚੀਜ਼ ਦਾ ਇਲਾਜ ਹੈਗਾ, ਹੰਡਰਡ ਪਰਸੈਂਟ ਕਿਉਰ ਹੈਗਾ, ਬਟ ਇਹਦੇ ਵਿੱਚ ਦੋ ਜਣਿਆਂ ਦਾ ਰੋਲ ਸਭ ਨਾਲੋਂ ਜ਼ਿਆਦਾ ਰਹਿੰਦਾ। ਪਹਿਲੇ ਨੰਬਰ 'ਤੇ ਸਾਈਕੈਟਰਿਸਟ, ਦੂਜੇ ਨੰਬਰ 'ਤੇ ਪੇਸ਼ੈਂਟ ਦਾ ਖੁਦ। ਅਗਰ ਪੇਸ਼ੈਂਟ ਛੱਡਣਾ ਚਾਹੁੰਦਾ ਹੈ, ਵਿਲਿੰਗ ਹੈ, ਤਾਂ ਬਿਲਕੁਲ ਛੱਡਿਆ ਜਾ ਸਕਦਾ ਹੈ, ਬਹੁਤ ਅੱਛੇ ਤਰੀਕੇ ਨਾਲ ਅਤੇ ਬਹੁਤ ਜਲਦੀ ਛੱਡਿਆ ਜਾ ਸਕਦਾ ਇਸ ਚੀਜ਼ ਨੂੰ।
ਵੈਸੇ ਲੋਕਾਂ ਦੀ ਧਾਰਨਾ ਹੈਗੀ ਵੀ ਛੱਡਣਾ ਬਹੁਤ ਔਖਾ ਹੁੰਦਾ, ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਤੋੜ ਲੱਗਦੀ ਹੈ, ਸਰੀਰ ਟੁੱਟਦਾ ਹੈਗਾ, ਕਿ ਉਹ ਉਹਦਾ ਵੀ ਹੱਲ ਹੈਗਾ ਆਪਣੇ ਕੋਲ? ਉਹ ਕਿੰਨਾ ਕੁ ਟਾਈਮ ਆ ਜਿਹੜਾ ਲੱਗਦਾ ਹੈਗਾ ਤੁਹਾਡੇ ਕੋਲ ਆਉਂਦਾ ਮਰੀਜ਼, ਉਹਨੂੰ ਕਿੰਨਾ ਕੁ ਟਾਈਮ ਲੱਗਦਾ ਹੈਗਾ ਥੋੜ੍ਹਾ ਜਿਹਾ ਆਪਣੇ ਲੀਹ 'ਤੇ ਪੈਣ ਲਈ ਜਾਂ ਉਹਨੂੰ ਨਸ਼ਾ ਛੱਡਣ ਲਈ?
ਅਤੇ ਜਿਵੇਂ ਕਿ ਤੁਸੀਂ ਮੇਰੇ ਤੋਂ ਪੁੱਛਿਆ, ਤਾਂ ਇਹਨਾਂ ਨੂੰ ਮਹੀਨਾ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਇੰਨਾ ਕੁ ਠੀਕ ਹੋ ਜਾਂਦਾ ਪੇਸ਼ੈਂਟ ਕਿ ਉਹਨੂੰ ਸਰੀਰਕ ਤੌਰ 'ਤੇ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਟਰੀਟਮੈਂਟ ਜਿਹੜੀ ਮੈਡੀਸਿਨਸ ਦਾ ਵੀ ਰੋਲ ਰਹਿੰਦਾ, ਪਲੱਸ ਕਾਉਂਸਲਿੰਗ ਦਾ, ਜਿਹੜੇ ਕਿ ਅਸੀਂ ਦੋਨੋਂ ਇੱਥੇ ਕਰਦੇ ਹੈਗੇ ਹਾਂ। ਤੋੜ, ਸਰੀਰਕ ਤੋੜ ਪੈਂਦੀ ਹੈ, ਉਹਦੇ ਵਾਸਤੇ ਇਨੀਸ਼ੀਅਲੀ ਮੈਡੀਸਿਨਸ ਚੱਲਦੀਆਂ, ਮੈਡੀਸਿਨਸ ਦਾ ਰੋਲ ਰਹਿੰਦਾ। ਫਿਰ ਜਿਹੜੀ ਮਾਨਸਿਕ ਸਮੱਸਿਆਵਾਂ ਆਉਂਦੀਆਂ, ਉਹਦੇ ਲਈ ਅਸੀਂ ਕਾਉਂਸਲਿੰਗ ਕਰਦੇ ਹਾਂ। ਕਾਉਂਸਲਿੰਗ ਦਾ ਰੋਲ ਜ਼ਿਆਦਾ ਬਾਅਦ ਦੇ ਵਿੱਚ ਜ਼ਿਆਦਾ ਕਾਮਨ ਰਹਿੰਦਾ, ਕਿਉਂਕਿ ਪੇਸ਼ੈਂਟ ਦੁਬਾਰਾ ਫਿਰ ਨਸ਼ੇ ਦੇ ਵਿੱਚ ਪੈਣ ਦੇ ਚਾਂਸਿਸ ਬਹੁਤ ਜ਼ਿਆਦਾ ਰਹਿੰਦੇ ਆ। ਉਸ ਨੂੰ ਅਸੀਂ ਆਇਡੈਂਟੀਫਾਈ ਕਰਦੇ ਹਾਂ ਕਿਹੜੇ ਪੁਆਇੰਟ 'ਤੇ ਜਾ ਕੇ ਉਹ ਦੁਬਾਰਾ ਨਸ਼ੇ ਦੀ ਦਲਦਲ 'ਚ ਫਸ ਸਕਦਾ, ਅਤੇ ਉਸ ਨੂੰ ਅਸੀਂ ਸਹੀ ਕਰਦੇ ਹੈਗੇ ਹਾਂ।
ਨਸ਼ੇ ਵਾਲੇ ਤਾਂ ਆਪਾਂ ਪਤਾ ਲੱਗ ਜਾਂਦਾ ਨਸ਼ਾ ਕਰਦਾ, ਪਰ ਕੁਝ ਲੋਕ ਨੇ ਕਹਿੰਦੇ ਮਾਨਸਿਕ ਵੀ ਹੈਗੇ ਨੇ, ਕਈ ਵਾਰ ਉਹਨੂੰ ਉਹਨਾਂ ਨੂੰ ਬਿਮਾਰੀ ਦਾ ਪਤਾ ਨਹੀਂ ਲੱਗਦਾ, ਉਹ ਖੁਦ ਖੁਦ 'ਚ ਬਿਮਾਰ ਹੁੰਦੇ ਰਹਿੰਦੇ ਨੇ, ਉਹ ਕਿਵੇਂ ਆਇਡੈਂਟੀਫਾਈ ਹੁੰਦਾ ਫਿਰ? ਉਹ ਉਹਦੇ ਵੀ ਤੁਹਾਡੇ ਕੋਲ ਇਲਾਜ ਹੈਗੇ ਨੇ?
ਬਿਲਕੁਲ ਹੈਗੇ ਜੀ। ਇੱਕ ਸਰਵੇ ਹੋਇਆ ਸੀਗਾ, ਨੈਸ਼ਨਲ ਮੈਂਟਲ ਹੈਲਥ ਸਰਵੇ ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸੋਲਾਂ ਦੇ ਵਿੱਚ, ਜਿਹਦੇ ਵਿੱਚ ਇਹ ਪਾਇਆ ਗਿਆ ਕਿ ਦਸ ਤੋਂ ਪੰਦਰਾਂ ਪਰਸੈਂਟ ਲੋਕਾਂ ਦੇ ਵਿੱਚ ਇੰਡੀਆ ਦੇ ਵਿੱਚ ਮਾਨਸਿਕ ਸਮੱਸਿਆਵਾਂ ਹੈਗੀਆਂ ਨੇ, ਅਤੇ ਜਿਨ੍ਹਾਂ ਨੂੰ ਸਮੱਸਿਆ ਹੈਗੀ ਸੱਤਰ ਤੋਂ ਨੱਬੇ ਪਰਸੈਂਟ ਲੋਕੀ ਉਹਦਾ ਇਲਾਜ ਨਹੀਂ ਕਰ ਰਹੇ। ਕਿਉਂ ਨਹੀਂ ਕਰਵਾ ਰਹੇ? ਇੱਕ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਹੈ ਵੀ ਇਹਦੇ ਇਲਾਜ ਕਰਵਾਉਣਾ ਜ਼ਰੂਰੀ ਹੈ। ਫਿਜ਼ੀਕਲ ਹੈਲਥ ਵੀ ਉਨੀ ਜਿੰਨੀ ਇੰਪੋਰਟੈਂਟ ਹੈ, ਉਨੀ ਹੀ ਮੈਂਟਲ ਹੈਲਥ ਇੰਪੋਰਟੈਂਟ ਹੈ। ਲੋਕਾਂ ਨੂੰ ਪਹਿਲੀ ਗੱਲ ਇਹ ਚੀਜ਼ ਦੀ ਅਵੇਅਰਨੈਸ ਹੀ ਨਹੀਂ ਹੈ। ਜੇ ਅਵੇਅਰਨੈਸ ਹੈਗੀ ਹੈ ਤਾਂ ਉਹ ਸਟਿਗਮਾ ਹੈ ਕਿ ਸੁਸਾਇਟੀ, ਲੋਕ ਕੀ ਕਹਿਣਗੇ ਕਿ ਇਹ ਡਾਕਟਰ ਨੂੰ ਦਿਖਾ ਰਿਹਾ ਹੈ, ਇਹਨੂੰ ਪਤਾ ਨਹੀਂ ਕੀ, ਇਹ ਪਾਗਲ ਹੈ। ਉਹਨੂੰ ਲੇਬਲ ਕੀਤਾ ਜਾਂਦਾ ਹੈ ਵੀ ਇਹ ਪਾਗਲ ਹੈ, ਇਹ ਪਾਗਲ ਦੇ ਇਲਾਜ ਚੱਲ ਰਿਹਾ। ਬਟ ਇੱਦਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਕੈਮੀਕਲ ਡਿਸਟਰਬੈਂਸਿਸ, ਇੰਬੈਲੈਂਸਿਸ ਹੁੰਦੇ ਹੈਗੇ ਆ ਜਿਹੜੇ ਕਿ ਆਪਣੇ ਦਿਮਾਗ 'ਚ ਹੋ ਜਾਂਦੇ ਆ, ਇੰਨੇ ਕੁ ਕਾਮਨ ਹੈਗੇ ਆ। ਇਹ ਮੈਡੀਸਨ ਨਾਲ, ਥੋੜ੍ਹੀ ਜਿਹੀ ਮੈਡੀਸਨ ਨਾਲ, ਜ਼ਿਆਦਾ ਰੋਲ ਕਾਉਂਸਲਿੰਗ ਨਾਲ ਠੀਕ ਹੋ ਜਾਂਦੇ ਨੇ, ਬਿਲਕੁਲ ਠੀਕ ਹੋ ਜਾਂਦੇ ਨੇ।
ਮਤਲਬ ਨਿਸ਼ਾਨੀ ਕੀ ਰਹਿੰਦੀ ਹੈ ਵੀ ਬੰਦੇ ਨੂੰ ਮ- ਮਾਨਸਿਕ ਪ੍ਰੋਬਲਮ ਹੈਗੀ ਹੈ, ਇਨਸਾਨ ਨੂੰ ਕਿਸ ਤਰ੍ਹਾਂ ਪਤਾ ਲੱਗੇ ਕਿ ਉਹ ਮਾਨਸਿਕ ਪ੍ਰੋਬਲਮ ਆਉਣੀ ਹੈ, ਜਾਂ ਉਹ ਕੀ ਨਿਸ਼ਾਨੀਆਂ ਹੁੰਦੀਆਂ, ਜਾਂ ਕਿਸ ਤਰ੍ਹਾਂ ਦੇ ਉਹਦੇ ਹੈਬਿਟਸ ਕਿਸ ਤਰ੍ਹਾਂ ਦੀ ਰਹਿੰਦੀ ਹੈਗੀ?
ਜਿਵੇਂ ਕਿ ਉਹਨਾਂ ਦਾ ਮਨ ਉਦਾਸ ਰਹਿਣਾ, ਕਿਸੇ ਨਾਲ ਗੱਲ ਨਾ ਕਰਨਾ, ਆਪਦੇ ਆਪ 'ਚ ਹੀ ਰਹਿਣਾ, ਖਾਣਾ ਨਾ ਤੇ ਸਾਰਾ ਦਿਨ ਪਏ ਰਹਿਣਾ, ਜਾਂ ਉਹਨਾਂ ਨੂੰ ਘਬਰਾਹਟ ਹੋਣੀ, ਇੱਕੋ ਦਮ ਇੰਨੀ ਘਬਰਾਹਟ ਹੋ ਜਾਣੀ, ਉਹਨਾਂ ਨੂੰ ਪਸੀਨਾ ਆਉਣਾ ਤੇ ਸਾਹ ਦਾ ਔਖਾ ਆਉਣਾ, ਇਹ ਸਮੱਸਿਆਵਾਂ ਸਾਰੀਆਂ ਹੈਗੀਆਂ। ਭੁੱਲਣਾ, ਇਹ ਵੀ ਬਹੁਤ ਵੱਡੀ ਸਮੱਸਿਆ ਹੈ। ਜਿਵੇਂ ਕਿ ਆਪਾਂ ਲੋਨਲੀਨੈਸ ਦੀ ਗੱਲ ਕਰੀਏ, ਜਿਵੇਂ ਕਿ ਅਕੇਲਾਪਨ, ਅੱਜ ਕੱਲ੍ਹ ਇੰਨਾ ਕੁ ਦੇਖਿਆ ਗਿਆ ਕਿ ਸਪੈਸ਼ਲੀ ਵੱਡਿਆਂ ਲੋਕਾਂ ਦੇ ਵਿੱਚ, ਐਲਡਰਲੀ ਪੀਪਲ ਦੇ ਵਿੱਚ ਤੇ ਬਜ਼ੁਰਗਾਂ ਦੇ ਵਿੱਚ, ਕਿ ਲੋਨਲੀਨੈਸ ਇੰਨੀ ਕੁ ਵੱਡੀ ਪ੍ਰੋਬਲਮ ਹੋ ਚੁੱਕੀ ਹੈ ਜਿਹਦੇ ਕਰਕੇ ਜਿਹਨੂੰ ਕੋਈ ਨਹੀਂ ਨੋਟਿਸ ਕਰ ਰਿਹਾ, ਉਹਦੇ ਕਰਕੇ ਡਿਪਰੈਸ਼ਨ ਬਹੁਤ ਕਾਮਨ ਹੋ ਰਿਹਾ ਹੈਗਾ। ਤੇ ਡਿਪਰੈਸ਼ਨ ਦਾ ਇਹ ਨਹੀਂ ਹੈ ਕਿ ਡਿਪਰੈਸ਼ਨ ਲੇਬਲ ਕਰਤਾ ਹੈਗਾ ਤੁਸ ਮਤਲਬ ਤੁਹਾਡਾ ਕੋਈ ਇਲਾਜ ਨਹੀਂ ਹੋ ਸਕਦਾ, ਤੁਸੀਂ ਠੀਕ ਨਹੀਂ ਹੋ ਸਕਦੇ। ਨਹੀਂ, ਠੀਕ ਹੋ ਸਕਦੇ ਹੋ। ਬਹੁਤ ਥੋੜ੍ਹੀ ਜਿਹੀ ਮੈਡੀਸਨ ਦੀ ਜ਼ਰੂਰਤ ਹੈ, ਰਾਈਟ ਮੈਡੀਸਨ ਦੀ ਜ਼ਰੂਰਤ ਹੈ, ਰਾਈਟ ਕਾਉਂਸਲਿੰਗ ਦੀ ਜ਼ਰੂਰਤ ਹੈ ਤੁਹਾਨੂੰ।
ਸਰ, ਡਿਪਰੈਸ਼ਨ ਕਿਹਨੂੰ ਕਿਹਨੂੰ ਹੁੰਦਾ ਹੈਗਾ? ਉਮਰ ਦਾ ਵੀ ਕੋਈ ਇਹ 'ਚ ਹੈਗਾ, ਜੇ ਆਪਾਂ ਕਹਿੰਦੇ ਬੱਚਿਆਂ ਨੂੰ ਵੀ ਡਿਪਰੈਸ਼ਨ 'ਚ ਆ ਜਾਂਦੇ ਆ ਜਾਂ ਵੱਡੇ ਆਉਂਦੇ ਹੈਗੇ ਨਾ, ਲੇਡੀਜ਼ ਆਉਂਦੀ ਹੈਗੀ, ਇਹ 'ਚ ਕੌਣ ਜ਼ਿਆਦਾ ਡਿਪਰੈਸ਼ਨ 'ਚ ਆਉਂਦਾ ਤੇ ਕਿਵੇਂ ਸ਼ੁਰੂ ਕਿਸ ਤਰ੍ਹਾਂ ਹੁੰਦਾ ਹੈ? ਫਿਰ ਇਹਦਾ ਤੁਹਾਡੇ ਕੋਲ ਇਲਾਜ ਕ- ਕਿਸ ਤਰ੍ਹਾਂ ਦੇ ਹੈਗੇ ਨੇ?
ਜਿਵੇਂ ਕਿ ਤੁਸੀਂ ਪੁੱਛਿਆ ਕਿ ਕਿਹੜੀ ਏਜ ਦੇ ਵਿੱਚ ਹੁੰਦਾ ਹੈ, ਜ਼ਿਆਦਾਤਰ ਦੇਖਿਆ ਗਿਆ ਟਵੰਟੀਜ਼ ਦੀ ਏਜ ਦੇ ਵਿੱਚ ਜ਼ਿਆਦਾ ਇਹ ਡਿਪਰੈਸ਼ਨ ਹੁੰਦਾ ਹੈਗਾ। ਇਹ ਅੱਗੇ ਨਹੀਂ ਸੀ ਹੁੰਦਾ। ਹੁਣ ਜਿਹੜਾ ਸੋਸ਼ਲ ਮੀਡੀਆ ਆ ਗਿਆ ਜਾਂ ਸਟ੍ਰੈਸ ਲਗਾ ਲਓ, ਬੱਚਿਆਂ ਨੂੰ ਸਕੂਲ ਤੋਂ ਹੀ ਇੰਨਾ ਸਟ੍ਰੈਸ ਦਿੱਤਾ ਜਾਂਦਾ ਹੈ, ਉਹ ਪੇਰੈਂਟਸ ਉਸ ਚੀਜ਼ ਨੂੰ ਸਮਝ ਹੀ ਨਹੀਂ ਪਾਉਂਦੇ ਕਿ ਬੱਚੇ ਨੂੰ ਕੀ ਫੇਸ ਕਰ ਰਿਹਾ, ਕੀ ਪ੍ਰੋਬਲਮਸ ਫੇਸ ਕਰ ਰਿਹਾ ਹੈਗਾ। ਤਾਂ ਉਹ ਮਤਲਬ ਬੋਲਦੇ ਨਹੀਂ, ਦੱਸ ਨਹੀਂ ਪਾਉਂਦੇ, ਉਦਾਸ ਰਹਿੰਦੇ ਹੈ। ਤਾਂ ਇਹ ਚੀਜ਼ਾਂ ਜਦੋਂ ਵੀ ਇਹ ਲੱਛਣ ਤੁਹਾਨੂੰ ਦੇਖਣ ਨੂੰ ਮਿਲਣ ਤਾਂ ਤੁਸੀਂ ਇੱਕ ਸਾਈਕੈਟ੍ਰਿਸਟ ਨੂੰ ਜ਼ਰੂਰ ਕੰਸਲਟ ਕਰਵਾਓ। ਇਹਦਾ ਇਲਾਜ ਬਿਲਕੁਲ ਹੈਗਾ, ਮੈਡੀਸਿਨਸ ਨਾਲ ਅੱਛਾ ਇਲਾਜ ਹੋ ਜਾਂਦਾ ਹੈ।
ਖਾਸ ਕਰ ਜੇ ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ, ਬੱਚੇ ਪੜ੍ਹਦੇ ਵੀ ਨੇ, ਹੁਸ਼ਿਆਰ ਵੀ ਹੁੰਦੇ ਨੇ, ਪਰ ਕਈ ਵਾਰ ਉਹ ਸੁਸਾਈਡ ਤੱਕ ਕਰ ਜਾਂਦੇ ਨੇ। ਅ, ਬੱਚੇ ਕਈ ਨਸ਼ੇ ਲੱਗ ਜਾਂਦੇ ਨੇ, ਸਿਗਰਟਾਂ ਪੀਣ ਲੱਗ ਜਾਂਦੇ ਨੇ, ਜਿਸ ਤਰ੍ਹਾਂ ਸਮੋਕਿੰਗ ਕਰਦੇ ਨੇ, ਉਹ ਸਟ੍ਰੈਸ ਕਾਰਨ ਅ, ਕੀਤਾ ਜਾਂਦਾ ਸਰ?
ਉਹ ਸਟ੍ਰੈਸ ਕਾਰਨ ਇੱਕ ਇੱਕ ਸਭ ਤੋਂ ਵੱਡਾ ਕਾਰਨ ਹੈ ਸਟ੍ਰੈਸ, ਦੂਜੇ ਨੰਬਰ ਤੇ ਮੋਬਾਈਲ ਇੰਟਰਨੈਟ ਐਡਿਕਸ਼ਨ, ਇਹ ਵੀ ਬਹੁਤ ਵੱਡਾ ਬੱਚਿਆਂ 'ਚ ਅੱਜ ਕੱਲ੍ਹ ਕਾਮਨ ਹੋ ਗਿਆ, ਸਪੈਸ਼ਲੀ ਕਰੋਨਾ ਤੋਂ ਬਾਅਦ ਇੰਨਾ ਕੁ ਜ਼ਿਆਦਾ ਸਕਰੀਨ ਟਾਈਮ ਹੋ ਗਿਆ ਬੱਚਿਆਂ ਦਾ ਕਿ ਉਹ ਕਿਸੇ ਨਾਲ ਗੱਲ ਨਹੀਂ ਕਰਦੇ ਹੈਗੇ ਤੇ ਜੋ ਉਹਨਾਂ ਨੂੰ ਦਿਖਾਇਆ ਜਾ ਰਿਹਾ ਉਸ 'ਤੇ ਬਲੀਵ ਕਰਦੇ ਹੈ, ਤਾਂ ਉਹ ਇਹ ਚੀਜ਼ਾਂ ਅਫੈਕਟ ਕਰ ਰਹੀਆਂ ਹੈਗੀਆਂ। ਤੁਸੀਂ ਹੁਣ ਜਿਵੇਂ ਕਿ ਸੁਸਾਈਡ ਲਗਾ ਲਓ, ਵੀਹ ਲੋਕਾਂ 'ਚ ਅਗਰ ਡਿਪਰੈਸ਼ਨ ਹੈ ਤਾਂ ਉਹਦੇ ਵਿੱਚੋਂ ਇੱਕ ਇੱਕ ਸੁਸਾਈਡ ਹੈਗਾ ਹੀ ਹੈਗਾ। ਤਾਂ ਉਹਦੇ ਬਾਰੇ ਅਗਰ ਆਪਾਂ ਨਹੀਂ ਉਸ ਡਿਪਰੈਸ਼ਨ ਨੂੰ ਟਰੀਟ ਕਰਦੇ ਤਾਂ ਉਹ ਸੁਸਾਈਡ ਤੱਕ ਵੀ ਚਲਾ ਜਾਂਦਾ। ਤੇ ਮੈਂ ਇਸ ਮਾਧਿਅਮ ਦੇ ਰਾਹੀਂ ਇਹੀ ਕਹਿਣਾ ਚਾਹਾਂਗਾ ਕਿ ਤੁਹਾਨੂੰ ਅਗਰ ਇਹ ਥੋੜ੍ਹੀ ਜਿਹੀ ਵੀ ਅਗਰ ਪ੍ਰੋਬਲਮ ਹੈ ਤਾਂ ਇਹਨੂੰ ਪਲੀਜ਼ ਵਧਾਓ ਨਾ, ਤੁਸੀਂ ਜ਼ਰੂਰ ਮਿਲੋ, ਸਾਈਕੈਟ੍ਰਿਸਟ ਨੂੰ ਮਿਲੋ, ਜਿੱਥੇ ਵੀ ਤੁਹਾਨੂੰ ਨੇੜੇ ਲੱਗਦਾ ਤੁਸੀਂ ਮਿਲ ਸਕਦੇ ਹੋ, ਇੱਕ ਵਾਰੀ ਮਿਲੋ ਤਾਂ ਤੁਸੀਂ ਆਪਣਾ ਇਲਾਜ ਜਲਦੀ ਸ਼ੁਰੂ, ਜਿੰਨੀ ਜਲਦੀ ਇਲਾਜ ਸ਼ੁਰੂ ਹੋਏਗਾ ਉਨੀ ਜਲਦੀ ਠੀਕ ਹੋਏਗਾ। ਜਿੰਨੀ ਆਪਾਂ ਇਹਨੂੰ ਡਿਲੇ ਕਰਦੇ ਜਾਵਾਂਗੇ, ਇਹਦਾ ਇਲਾਜ ਹੋਣਾ ਉਨਾ ਹੀ ਔਖਾ ਹੁੰਦਾ ਜਾਂਦਾ ਹੈ।
ਸਰ, ਲੇਡੀ ਦੀ ਵੀ ਗੱਲ ਕਰੀਏ ਤਾਂ ਲੇਡੀ ਵੀ ਸ਼ਿਕਾਰ ਹੋ ਰਹੀਆਂ ਨੇ ਕਿਤੇ ਨਾ ਕਿਤੇ, ਅ, ਘਰ 'ਚ ਕਲੇਸ਼, ਬੱਚਿਆਂ ਨਾਲ ਪ੍ਰੋਬਲਮ ਆਉਂਦੀ ਹੈ, ਜਾਂ ਬੱਚਾ ਪੜ੍ਹਦਾ ਨਹੀਂ ਤਾਂ ਕਿਤੇ ਟੈਨਸ਼ਨ, ਜਾਂ ਬੱਚੇ ਤੰਗ ਕਰਦੇ ਨੇ ਤਾਂ ਕਿਤੇ ਪ੍ਰੋਬਲਮ, ਜਾਂ ਘਰ ਵਾਲਾ ਨਸ਼ਾ ਕਰਦਾ, ਉਹ ਉਹ- ਉਹਦਾ ਅਸਰ ਵੀ ਕਿਤੇ ਨਾ ਕਿਤੇ ਪਰਿਵਾਰ ਤੇ ਪੈਂਦਾ ਹੈਗਾ, ਤੇ ਉਹ ਉਹਦਾ ਵੀ ਕੋਈ ਇਲਾਜ ਹੈ, ਫਿਰ ਉਹਦਾ ਹੱਲ ਕੀ ਹੈਗਾ?
ਜਿਵੇਂ ਕਿ ਤੁਸੀਂ ਮੇਰੇ ਤੋਂ ਪੁੱਛਿਆ ਡੋਮੈਸਟਿਕ ਵਾਇਲੈਂਸ, ਲੇਡੀਜ਼ ਦੇ ਸਪੈਸ਼ਲੀ ਦੇਖਿਆ ਜਾਂਦਾ ਕਿ ਜਿਹੜਾ ਮੇਲ ਹੈਗਾ ਉਹ ਡਰਿੰਕ ਕਰ ਰਿਹਾ ਹੈ ਜਾਂ ਜੋ ਵੀ ਨਸ਼ਾ ਕਰ ਰਿਹਾ ਹੈ, ਉਹਦੇ ਕਰਕੇ ਲੇਡੀਜ਼ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਹੈਗੀ, ਉਹਨਾਂ ਨੂੰ ਇੰਨਾ ਸਟ੍ਰੈਸ ਹੁੰਦਾ ਹੈ। ਜਾਂ ਫਿਰ ਆਪਾਂ ਉਹਨਾਂ ਦੇ ਜਦੋਂ ਮੈਂਸਟਰੂਅਲ ਸਾਈਕਲਸ ਆਉਂਦੇ ਆ, ਜਦੋਂ ਪੀਰੀਅਡਸ ਆਉਂਦੇ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਦੌਰਾਨ ਵੀ ਉਹਨਾਂ ਨੂੰ ਐਂਗਜ਼ਾਇਟੀ ਹੁੰਦੀ ਹੈ, ਡਿਪਰੈਸ਼ਨ ਹੁੰਦਾ ਹੈ। ਤਾਂ ਇਹ ਸਾਰੀ ਚੀਜ਼ਾਂ ਬਹੁਤ ਜ਼ਿਆਦਾ ਕਾਮਨ ਹੈਗੀਆਂ। ਬੱਚੇ ਨਹੀਂ ਪੜ੍ਹ ਰਹੇ, ਉਹਨਾਂ ਨੂੰ ਫੈਮਿਲੀ ਸਟ੍ਰੈਸ ਹੈਗਾ, ਤਾਂ ਇਹ ਸਾਰੀ ਚੀਜ਼ਾਂ ਹੁੰਦੀਆਂ ਹੈਗੀਆਂ ਤੇ ਇਹਦਾ ਟਰੀਟਮੈਂਟ ਹੈਗਾ ਬਿਲਕੁਲ ਮਿਨੀਮਲ ਮੈਡੀਸਿਨਸ ਨਾਲ ਤੇ ਜ਼ਿਆਦਾ ਕਾਉਂਸਲਿੰਗ ਦੇ ਨਾਲ।
ਡਾਕਟਰ ਸਾਹਿਬ, ਅਹ, ਬਾਕੀ ਗੱਲ ਕੀਤੀ ਆਪਾਂ, ਤੁਸੀਂ ਸਾਰਾ ਦੱਸਿਆ, ਇਹਦੇ ਬਾਰੇ ਦੱਸਿਆ, ਕਿਸ ਤਰ੍ਹਾਂ ਪੇਸ਼ੈਂਟ ਕਿਸ ਤਰ੍ਹਾਂ ਤੁਹਾਡੇ ਕੋਲ ਆ ਰਹੇ ਨੇ ਅੱਜ ਕੱਲ੍ਹ? ਬੱਚੇ ਵੀ ਆ ਰਹੇ ਨੇ, ਬਜ਼ੁਰਗ ਵੀ ਆ ਰਹੇ ਨੇ, ਨਸ਼ੇ ਵਾਲੇ ਪੇਸ਼ੈਂਟ ਕਿਸ ਤਰ੍ਹਾਂ ਦੇ ਆ ਰਹੇ ਨੇ, ਫਿਰ ਉਹਨਾਂ ਦਾ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਹੈ? ਪਹਿਲਾਂ ਉਹਨਾਂ ਦਾ ਡਾਇਗਨੋਜ਼ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ?
ਜਿਵੇਂ ਕਿ ਸਾਡੇ ਕੋਲ ਪਹਿਲੀ ਵਾਰ ਪੇਸ਼ੈਂਟ ਆਉਂਦਾ ਹੈ, ਅਸੀਂ ਉਹਨਾਂ ਦੀ ਪੂਰੀ ਹਿਸਟਰੀ ਲੈਂਦੇ ਹਾਂ, ਫਿਰ ਉਹਨਾਂ ਦੇ ਘਰਦਿਆਂ ਤੋਂ ਪੁੱਛਦੇ ਹਾਂ ਵੀ ਕੀ ਉਹਨਾਂ ਨੂੰ ਬਿਮਾਰੀ ਹੈ, ਕਦੋਂ ਤੋਂ ਹੋਈ ਹੈ। ਫਿਰ ਆਪਾਂ ਉਸ ਤਰੀਕੇ ਨਾਲ ਇਲਾਜ ਉਹਨਾਂ ਦੀ ਮੈਡੀਸਿਨ ਸ਼ੁਰੂ ਕਰਦੇ ਹੈਗੇ। ਮੈਡੀਸਿਨ ਸ਼ੁਰੂ ਦੇ ਹੁੰਦੇ ਸਾਰੀ ਉਹਨਾਂ ਦੀ ਕਾਉਂਸਲਿੰਗ ਸ਼ੁਰੂ ਕੀਤੀ ਜਾਂਦੀ ਹੈ, ਤਾਂ ਕਿ ਉਹਨਾਂ ਨੂੰ ਇਹ ਰਿਅਲਾਈਜ਼ ਕਰਵਾਉਣਾ ਜ਼ਰੂਰੀ ਹੈ ਕਿ ਤੁਸੀਂ ਇੱਕ ਟਾਈਮ 'ਤੇ ਤੁਸੀਂ ਜੋ ਕਰ ਰਹੇ ਸੀਗੇ ਉਹ ਨਹੀਂ ਠੀਕ ਕਰ ਰਹੇ ਸੀ, ਤਾਂ ਆਪਾਂ ਕਿਸ ਤਰ੍ਹਾਂ ਬੈਟਰ ਕਰ ਸਕਦੇ ਹਾਂ, ਰੈਦਰ ਦੈਨ ਕਿ ਆਪਾਂ ਉਹਨਾਂ ਨੂੰ ਕਹੀਏ ਤੁਸੀਂ ਗਲਤ ਹੋ। ਨਹੀਂ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਫੈਮਿਲੀ ਦੇ ਨਾਲ ਖੜ੍ਹੇ ਹਾਂ, ਬਿਲਕੁਲ ਸਪੋਰਟ 'ਚ ਹੈਗੇ ਹਾਂ ਤੇ ਉਹਨਾਂ ਨੂੰ ਇਹ ਰਿਅਲਾਈਜੇਸ਼ਨ ਬਿਲਕੁਲ ਹੋ ਜਾਂਦੀ। ਜਿਵੇਂ ਕਿ ਇੱਥੇ ਵੀ ਪੇਸ਼ੈਂਟਸ ਆਉਂਦੇ ਆ, ਐਡਿਕਸ਼ਨ ਦੇ ਆ ਗਏ, ਡਿਪਰੈਸ਼ਨ ਦੇ ਆ ਗਏ, ਉਹ ਬਿਲਕੁਲ ਉਹਨਾਂ ਨੂੰ ਇਸ ਤਰ੍ਹਾਂ ਦਾ ਕਾਉਂਸਲ ਕੀਤਾ ਜਾਂਦਾ, ਉਹਨਾਂ ਨੂੰ ਡਾਇਗਨੋਸ ਪਹਿਲਾਂ ਕਲੀਅਰ ਕੀਤਾ ਜਾਂਦਾ ਕਿ ਤੁਹਾਨੂੰ ਇਹ ਪ੍ਰੋਬਲਮ ਹੈਗੀ ਹੈ, ਤੁਸੀਂ ਇੰਨਾ ਕੋਈ ਵਹਿਮ ਵਹਿਮ ਭਰਮ 'ਚ ਨਹੀਂ ਪੈਣਾ ਕਿ ਤੁਹਾਨੂੰ ਤੁਸੀਂ ਕਿਸੇ ਤਾਂਤਰਿਕ ਇਹਨਾਂ ਕੋਲੇ ਜਾਓ ਜਾਂ ਤੁਸੀਂ ਕਿਸੇ ਹੋਰ ਤੋਂ ਇਲਾਜ ਕਰਾਓ, ਇਸ ਦਾ ਇਲਾਜ ਹੈਗਾ। ਇਹ ਬੇਸਿਕਲੀ ਕੈਮੀਕਲ ਡਿਸਟਰਬੈਂਸਿਸ ਹੀ ਹੁੰਦੀ ਹੈ ਦਿਮਾਗ ਦੇ ਵਿੱਚ, ਜਿਹੜੀ ਕਿ ਠੀਕ ਹੋਣ ਤੋਂ ਬਾਅਦ ਬਿਲਕੁਲ ਠੀਕ ਹੋ ਜਾਂਦਾ ਹੈਗਾ।
ਸਰ, ਅਜਿਹਾ ਵੀ ਤਜਰਬਾ ਹੈਗਾ ਤੁਹਾਡੇ ਕੋਲ, ਜਦੋਂ ਤੁਹਾਡੇ ਕੋਲ ਪੇਸ਼ੈਂਟ ਆਇਆ ਹੋਵੇ, ਉਹਨੂੰ ਪਤਾ ਹੀ ਨਾ ਹੋਵੇ ਮੈਂ ਬਿਮਾਰ ਹਾਂ, ਪਰ ਤੁਸੀਂ ਉਹਦਾ ਇਲਾਜ ਕੀਤਾ ਹੋਵੇ, ਕਿਵੇਂ ਉਹਦਾ ਇਲਾਜ ਹੋਇਆ, ਫਿਰ ਕਿਸ ਤਰ੍ਹਾਂ ਉਹਨੂੰ ਦੱਸਿਆ ਗਿਆ ਸਰ?
ਇੱਕ ਜਿਵੇਂ ਪਿਛਲੇ ਹਫਤੇ ਹੀ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਤੇ ਉਹਨੂੰ ਉਹਨੂੰ ਪਤਾ ਹੀ ਨਹੀਂ ਸੀਗਾ ਕਿ ਮੈਨੂੰ ਦਿਮਾਗੀ ਪ੍ਰੋਬਲਮ ਹੈਗੀ ਹੈ। ਤਾਂ ਉਹ ਉਹ ਉਹਦਾ ਸਿਰ ਦਰਦ ਕਰ ਰਿਹਾ ਸੀਗਾ, ਉਹ ਜਦੋਂ ਹੀ ਉੱਠਦੇ ਚੱਕਰ ਆਉਣਾ, ਤੇ ਉਹਨੂੰ ਪਤਾ ਹੀ ਨਹੀਂ ਸੀਗਾ ਉਹਨੂੰ ਸਾਈਕੈਟ੍ਰਿਕ ਪ੍ਰੋਬਲਮ ਹੈ। ਉਹ ਕਿਸੇ ਤਾਂਤਰਿਕ ਬਾਬਾ ਕੋਲੇ ਚਲੇ ਗਏ, ਉਹ ਕਹਿੰਦੇ ਕਿ ਨਹੀਂ ਤੁਹਾਡਾ ਐਵੇਂ ਇਲਾਜ ਹੋ ਜਾਏਗਾ, ਐਵੇਂ ਹੋ ਜਾਏਗਾ, ਬਟ ਉਹ ਠੀਕ ਨਹੀਂ ਹੋਏ। ਜਦੋਂ ਹੀ ਅਸੀਂ ਮੈਡੀਸਿਨ ਉਹਨਾਂ ਨੂੰ ਮੈਡੀਸਿਨਸ ਸ਼ੁਰੂ ਕੀਤੀਆਂ, ਦੱਸਣਾ ਸ਼ੁਰੂ ਕੀਤਾ ਕਿ ਇਹ ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈ, ਤੁਹਾਨੂੰ ਇੱਕ ਸਟ੍ਰੈਸ ਦੇ ਕਾਰਨ ਡਿਪਰੈਸ਼ਨ ਹੋਇਆ ਜਿਹੜਾ ਕਿ ਟਰੀਟੇਬਲ ਹੈਗਾ, ਤਾਂ ਉਹਨਾਂ ਨੇ ਮੈਡੀਸਿਨ ਸ਼ੁਰੂ ਕੀਤੀ, ਕਾਉਂਸਲਿੰਗ ਸ਼ੁਰੂ ਕੀਤੀ, ਹੁਣ ਬਿਲਕੁਲ ਠੀਕ ਨੇ ਉਹ। ਉਹਨੂੰ ਹੱਸਦੇ ਆ, ਖੇਡਦੇ ਆ, ਪਰਿਵਾਰ ਨਾਲ ਗੱਲਾਂ ਕਰਦੇ ਆ। ਈਵਨ ਪਰਿਵਾਰ ਵੀ ਹੁਣ ਮੰਨਦਾ ਕਿ ਮਾਨਸਿਕ ਸਮੱਸਿਆ ਹੈਗੀ ਹੈ ਜਿਹਦਾ ਕਿ ਇਲਾਜ ਹੈਗਾ। ਉਹਨਾਂ ਦੇ ਪਰਿਵਾਰ 'ਚ ਵੀ ਕੋਈ ਨਹੀਂ ਮੰਨਦਾ ਸੀਗਾ ਕਿ ਐਵੇਂ ਦੀ ਕੋਈ ਪ੍ਰੋਬਲਮ ਹੋ ਸਕਦੀ, ਉਹਨਾਂ ਨੇ ਐਸੀ ਕੋਈ ਆਤਮਾ ਆ ਗਈ, ਭੂਤ ਪ੍ਰੇਤ ਆ ਗਿਆ, ਐਵੇਂ ਦੀ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ। ਇਹ ਸਾਰੀ ਚੀਜ਼ਾਂ ਸਾਇੰਟੀਫਿਕ ਪ੍ਰੂਵਨ ਹੈਗੀਆਂ ਤੇ ਇਹ ਚੀਜ਼ਾਂ ਹੁੰਦੀਆਂ ਹੈਗੀਆਂ।
ਡਾਕਟਰ ਸਾਹਿਬ, ਮਾਨਸਿਕ ਅਹ, ਕਿੰਨੇ ਕੁ ਇਲਾਜ ਕਿੰਨਾ ਕੁ ਟਾਈਮ ਚੱਲਦਾ ਇਹਦਾ ਤੇ ਕਿੰਨਾ ਕੁ ਔਖਾ ਕਿੰਨਾ ਕਹਿ ਸਕਦਾ, ਕਿੰਨੀ ਕੁ ਮੈਡੀਸਨ ਲੱਗਦੀ ਹੈ ਅਹ, ਖਾਸ ਕਰ ਤੁਹਾਡੇ ਹਸਪੀਟਲ?
ਇਹ ਡਿਪੈਂਡ ਕਰਦਾ ਹੈ ਪੇਸ਼ੈਂਟ ਟੂ ਪੇਸ਼ੈਂਟ ਕਿੰਨੀ ਕੁ, ਅ, ਦੇਰ ਤੋਂ ਪ੍ਰੋਬਲਮ ਚੱਲ ਰਹੀ ਹੈ। ਅਗਰ ਪ੍ਰੋਬਲਮ ਬਹੁਤ ਥੋੜ੍ਹੀ ਦੇਰ ਤੋਂ ਚੱਲ ਰਹੀ ਹੈ ਤਾਂ ਉਹਦਾ ਮਹੀਨੇ ਦੋ ਮਹੀਨੇ ਦੇ ਵਿੱਚ ਇੰਨਾ ਕੁ ਇਲਾਜ ਹੋਏ ਤਾਂ ਉਹਨਾਂ ਨੂੰ ਮੈਡੀਸਿਨ ਦੀ ਜ਼ਰੂਰਤ ਹੀ ਨਹੀਂ ਪੈਂਦੀ। ਮੇਰੇ ਜਿੰਨੇ ਵੀ ਪੇਸ਼ੈਂਟ ਠੀਕ ਹੋਏ ਹੈ, ਉਹ ਵਿਦਆਊਟ ਮੈਡੀਸਿਨਸ ਉਹਨੂੰ ਆਪਣਾ ਲਾਈਫ ਕੰਟੀਨਿਊ ਕਰ ਪਾ ਰਿਹਾ। ਇਹ ਗਲਤ ਧਾਰਨਾ ਸੁਸਾਇਟੀ ਦੇ ਵਿੱਚ ਹੈਗੀ ਕਿ ਇੱਕ ਵਾਰੀ ਮੈਡੀਸਿਨ ਲੱਗ ਜਾਏ ਤਾਂ ਤੁਸੀਂ ਲਾਈਫ ਲੌਂਗ ਤੁਹਾਨੂੰ ਖਾਣੀ ਪਏਗੀ। ਨਹੀਂ, ਐਵੇਂ ਦਾ ਨਹੀਂ ਹੈਗਾ। ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ। ਉਹ ਡਿਪੈਂਡ ਕਰਦਾ ਹੈ ਤੁਹਾਨੂੰ ਕਿੰਨੀ ਪ੍ਰੋਬਲਮ ਹੈਗੀ ਹੈ, ਤੁਹਾਨੂੰ ਕਿੰਨੀ ਦੇਰ ਦੀ ਜ਼ਰੂਰਤ ਹੈਗੀ ਹੈ।
ਡਾਕਟਰ ਸਾਹਿਬ, ਦਵਾਈ ਦੇ ਨਾਲ ਨਾਲ ਕੋਈ ਟੈਸਟ ਵੀ ਇਹਦੇ ਕੀਤੇ ਜਾਂਦੇ ਨੇ ਕਿ ਅਹ, ਬਿਮਾਰੀ ਦਾ ਪਤਾ ਲੱਗ ਸਕੇ? ਬੇਸ਼ੱਕ ਤੁਸੀਂ ਅਹ, ਫਿਰ ਉਹਦੇ ਪੁੱਛਗਿੱਛ ਕਰਕੇ ਕਰਦੇ ਹੈਗੇ ਹੋ, ਪਰ ਕੋਈ ਟੈਸਟ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ?
ਹਾਂਜੀ, ਇਸ ਤਰ੍ਹਾਂ ਦੇ ਕਾਫੀ ਟੈਸਟ ਹੁੰਦੇ, ਸਾਈਕੋਲੋਜੀਕਲ ਟੈਸਟ ਕਹਿੰਦੇ ਆ ਕਿ ਜਿਨ੍ਹਾਂ ਨੂੰ ਜਿਹਨਾਂ ਡਾਇਗਨੋਸਟਿਕ ਟੈਸਟ ਹੁੰਦਾ। ਅਗਰ ਆਪਾਂ ਨੂੰ ਪੁੱਛਗਿੱਛ ਨਾਲ ਨਹੀਂ ਪਤਾ ਲੱਗਦਾ ਤਾਂ ਅਸੀਂ ਟੈਸਟ ਵੀ ਕਰਦੇ ਹੈਗੇ ਆ। ਉਹਦੇ ਵਿੱਚ ਇਹ ਪਤਾ ਲੱਗਦਾ ਕਿ ਤੁਹਾਨੂੰ ਬਿਮਾਰੀ ਕੀ ਹੈ। ਉਸ ਬਿਮਾਰੀ ਦਾ ਅਗਰ ਪਤਾ ਲੱਗੇਗਾ ਤਾਂ ਹੀ ਉਸ ਚੀਜ਼ ਦਾ ਟ੍ਰੀਟਮੈਂਟ ਹੋਏਗਾ। ਉਸ ਦੇ ਸਾਡੇ ਵੱਖ-ਵੱਖ ਤਰ੍ਹਾਂ ਦੇ ਵਰਬਲ ਟੈਸਟ ਹੁੰਦੇ, ਪਰਫੋਰਮੈਂਸ ਟੈਸਟ ਹੁੰਦੇ ਆ, ਉਹ ਸਾਰੇ ਟੈਸਟ ਐਡਮਿਨਿਸਟਰ ਕਰੇ ਕਰੇ ਜਾਂਦੇ ਹੈਗੇ ਆ। ਇਹ ਚੀਜ਼ ਜੋ ਕਿ ਮੈਂ ਦੇਖ ਰਿਹਾ Bathinda ਦੇ ਵਿੱਚ ਇਹ ਚੀਜ਼ ਘੱਟ ਹੋ ਰਹੀ ਹੈ, ਬਟ ਇਸ ਚੀਜ਼ ਦੀ ਬਹੁਤ ਜ਼ਿਆਦਾ ਆਵਸ਼ਕਤਾ ਹੈਗੀ ਹੈ ਜੋ ਮੈਂ ਸਮਝ ਰਿਹਾ।
ਬਿਲਕੁਲ, ਇਹ ਸਨ ਸਾਡੇ ਨਾਲ ਪਾਰਕ ਹਸਪੀਟਲ ਦੇ ਮਾਹਿਰ ਡਾਕਟਰ, ਜਿਨ੍ਹਾਂ ਨੇ ਮਾਨਸਿਕ ਰੋਗੀ ਅਤੇ ਨਸ਼ੇ ਬਾਰੇ ਜਾਣਕਾਰੀ ਦਿੱਤੀ ਹੈ। ਜੇਕਰ ਕੋਈ ਇਸ ਤਰ੍ਹਾਂ ਦਾ ਮਰੀਜ਼ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਹੈ। ਮਨੀਸ਼ ਗਰਗ, PTC News, Bathinda.